ਸੋਈ ਭਲ ਮੀਠਾ। ਇਸ ਕਰਕੇ ਪਿਆਰਿਓ, ਜਿਹੜੀ ਵੀ ਗੱਲ ਗੁਰੂ ਕਹਿੰਦਾ ਹੈ ਉਹਨੂੰ ਭਲਾ ਕਰਕੇ ਤੇ ਮਿੱਠਾ ਕਰਕੇ ਮੰਨ ਲੈਣਾ ਚਾਹੀਦਾ ਹੈ। ਗੁਰੂ ਦੀ ਗੱਲ ਮੰਨਣ ਦੇ ਵਿੱਚ ਸਭ ਤੋਂ ਵੱਡਾ ਅੜਿੱਕਾ ਹੈ ਮਨੁੱਖ ਦੀ ਆਪਣੀ ਸਮਝ। ਉਹਦੇ ਲਈ ਸਾਹਿਬ ਜੀ ਫਰਮਾਉਂਦੇ ਨੇ, ਮਨ ਕੀ ਮੱਤ ਤਿਆਗ, ਮਨ ਦੀ ਮੱਤ ਤਿਆਗ ਦੇ, ਗੁਰੂ ਦੀ ਮੱਤ ਧਾਰਨ ਕਰ। ਰਹਾਉ। ਜਦੋਂ ਤੂੰ ਗੁਰੂ ਦੀ ਮੱਤ ਨੂੰ ਧਾਰਨ ਕਰਨਾ, ਉਬਰੇ ਸਤਿਗੁਰ ਚਰਨੀ ਲਾਗ, ਤੂੰ ਉੱਭਰ ਜਾਣਾ, ਬਚ ਜਾਣਾ। ਸੋ ਇੱਥੋਂ ਰਹਾਉ ਦੀਆਂ ਪੰਕਤੀਆਂ ਤੋਂ ਪਤਾ ਲੱਗ ਗਿਆ ਕਿ ਸ਼ਬਦ ਦੇ ਵਿੱਚ ਗੁਰੂ ਦੀ ਮੱਤ ਕੀ ਹੈ, ਗੁਰੂ ਦੇ ਨਾਲ ਜੁੜਨਾ ਕੀ ਹੈ, ਇਹਦਾ ਜ਼ਿਕਰ ਗੁਰੂ ਸਾਹਿਬ ਕਰਨਗੇ। ਸਭ ਤੋਂ ਪਹਿਲਾਂ ਇਹ ਸਮਝ ਲਈਏ ਵੀ ਗੁਰੂ ਕਿਸ ਨੂੰ ਕਹਿੰਦੇ ਹੈ। ਇਹਦੇ ਲਈ ਕਈ ਸ਼ਬਦ ਨੇ ਜਿਸ ਦੇ ਲਈ ਵੱਖਰੇ ਵੱਖਰੇ ਫੀਲਡ ਦੇ ਵਿੱਚ ਵੱਖਰੇ ਵੱਖਰੇ ਸ਼ਬਦ ਵਰਤੇ ਜਾਂਦੇ ਆ। ਜਿਨ੍ਹਾਂ ਤੋਂ ਇਨਸਾਨ ਕੁਝ ਵੀ ਸਿੱਖਦਾ ਹੈ ਉਹਨੂੰ ਸਤਿਕਾਰਯੋਗ ਦਰਜਾ ਦਿੰਦਾ ਹੈ। ਗੁਰੂ ਸ਼ਬਦ ਕੀ ਹੈ? ਇੱਕ ਸ਼ਬਦ ਹੈ, ਬੱਚਾ ਸਿੱਖਦਾ ਕਿਸੇ ਤੋਂ, ਕਹਿੰਦੇ ਟੀਚਰ ਹੈ, ਟੀਚ ਕਰ ਰਿਹਾ, ਜੋ ਪੜ੍ਹਾ ਰਿਹਾ। ਇੱਕ ਕਿਸੇ ਤੋਂ ਸਿੱਖਿਆ ਜਾਂਦਾ ਹੈ, ਉਹ ਸਿੱਖਦਾ, ਉਹ ਕਹਿੰਦਾ ਇਹ ਮੇਰਾ ਕੋਚ ਹੈ, ਕੋਚ, ਕੋਚਿੰਗ ਲੈ ਰਿਹਾ ਕਿਸੇ ਤੋਂ। ਇੱਕ ਕਿਸੇ ਤੋਂ ਸਿੱਖਦਾ ਹੈ, ਉਹ ਕਹਿੰਦਾ ਮੇਰਾ ਉਸਤਾਦ ਹੈ। ਤੇ ਅੱਜ ਕੱਲ੍ਹ ਇੱਕ ਕਾਮਨ ਜਿਹਾ ਵਰਡ ਨਵਾਂ ਯੂਜ਼ ਕੀਤਾ ਜਾਂਦਾ ਹੈ, ਉਹ ਹੈ ਕਿਸੇ ਤੋਂ ਕੁਝ ਵੀ ਸਿੱਖਦੇ ਆ ਜਾਂ ਗਾਈਡੈਂਸ ਲੈਂਦੇ ਆ, ਉਹਦੇ ਲਈ ਸ਼ਬਦ ਹੈ ਮੈਂਟਰ। ਵੀ ਇਹ ਮੈਂਟਰ, ਅੱਜ ਕੱਲ੍ਹ ਇਹ ਸ਼ਬਦ ਜ਼ਿਆਦਾ ਚੱਲ ਰਿਹਾ। ਪਰ ਇਹ ਸਾਰੇ ਸ਼ਬਦ ਰਲ ਕੇ ਵੀ ਉਹ ਸੈਂਸ ਸਾਨੂੰ ਨਹੀਂ ਦਿੰਦੇ ਜਿਹੜੀ ਸੈਂਸ ਗੁਰੂ ਸ਼ਬਦ ਦੇ ਵਿੱਚ ਹੈ। ਆਪਣੇ ਇੰਡੀਆ ਦੇ ਵਿੱਚ ਉੱਥੇ ਸ਼ਬਦ ਵਰਤੇ ਜਾਂਦੇ ਨੇ ਮਹਾਤਮਾ, ਸੰਤ, ਮਹਾਂਪੁਰਸ਼, ਤੇ ਇਹਦੇ ਇਲਾਵਾ ਰਿਸ਼ੀ, ਮੁਨੀ, ਇਹ ਸਾਰੇ ਹੀ ਸਤਿਕਾਰਯੋਗ ਸ਼ਬਦ ਨੇ। ਪਰ ਗੁਰੂ ਸਾਹਿਬਾਨ ਜੀ ਨੇ ਜਦੋਂ ਸ਼ਬਦ ਚੁਣਿਆ, ਉਹ ਸ਼ਬਦ ਚੁਣਿਆ ਹੈ ਗੁਰੂ। ਤੇ ਗੁਰੂ ਸ਼ਬਦ ਸਿੱਖ ਦੇ ਲਈ ਐਸਾ ਹੈ ਵੀ ਉਹ ਕਿਸੇ ਵੀ ਹੋਰ ਪਰਸਨ ਜਾਂ ਪਰਸਨੈਲਿਟੀ ਦੇ ਲਈ ਆਪਾਂ ਯੂਜ਼ ਨਹੀਂ ਕਰ ਸਕਦੇ ਹਾਂ। ਇਹ ਰਿਜ਼ਰਵਡ ਹੈ ਗੁਰੂ ਸਾਹਿਬ ਜੀ ਦੇ ਲਈ। ਸੋ ਹੁਣ ਗੁਰੂ ਸ਼ਬਦ ਦਾ ਅਰਥ ਕੀ ਹੈ? ਇਹ ਦੋ ਸ਼ਬਦ ਨੇ, ਗੱਗਾ ਤੇ ਰਾਰਾ। ਸਾਡੇ ਗ੍ਰੰਥਾਂ ਵਿੱਚ ਇਦਾਂ ਲਿਖਿਆ ਹੈ, ਗੋ ਤਮ ਅਗਿਆਨ ਅਨਿਤ ਰੂਪ ਪ੍ਰਕਾਸ਼ ਕੀਓ ਜਿਨ ਚਿੱਤ। ਗੋ ਸ਼ਬਦ ਦਾ ਅਰਥ ਹੈ ਹਨੇਰਾ, ਰੂਹ ਦਾ ਅਰਥ ਹੈ ਚਾਨਣ। ਉਹ ਤਾਕਤ ਜਿਹੜੀ ਤੁਹਾਨੂੰ ਹਨੇਰੇ ਚੋਂ ਚਾਨਣ ਵਿੱਚ ਲੈ ਜਾਵੇ ਉਹਨੂੰ ਗੁਰੂ ਕਹਿੰਦੇ ਆ।
ਉਹ ਹਨੇਰਾ ਤੇ ਚਾਨਣ ਇਹ ਦੁਨੀਆਦਾਰੀ ਦਾ ਨਹੀਂ ਹੈ। ਗੁਰੂ ਨਾਨਕ ਸਾਹਿਬ ਆਸਾ ਕੀ ਵਾਰ ਦੇ ਸ਼ੁਰੂਆਤ ਦੇ ਸ਼ਲੋਕਾਂ 'ਚ ਹੀ ਬਖਸ਼ਿਸ਼ ਕਰ ਦਿੰਦੇ ਨੇ ਵੀ ਅਸੀਂ ਬਾਹਰ ਦੇ ਚਾਨਣ ਦਾ ਜ਼ਿਕਰ ਨਹੀਂ ਕਰ ਰਹੇ ਹਾਂ। ਗੁਰੂ ਸਾਹਿਬ ਦਾ ਬਚਨ ਹੈ, ਜੇ ਸੌ ਚੰਦਾ ਉਗਵੈ ਹੈ, ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੈਂਕੜੇ ਸੂਰਜ ਹੋਣ, ਹਜ਼ਾਰਾਂ ਚੰਦਰਮਾ ਹੋਣ, ਸੂਰਜ ਦੀ ਤਾਂ ਇੱਕ ਦੀ ਰੋਸ਼ਨੀ ਬਹੁਤ ਹੈ, ਪਰ ਹਜ਼ਾਰਾਂ ਹੀ ਹੋ ਜਾਣ, ਪਰ ਗੁਰੂ ਦੇ ਗਿਆਨ ਦੇ ਚਾਨਣ ਤੋਂ ਬਗੈਰ ਇਨਸਾਨ ਦੀ ਜ਼ਿੰਦਗੀ 'ਚ ਉਹਦੀ ਸੋਚ ਵਿੱਚ ਜ਼ਹਾਲਤ, ਅਗਿਆਨਤਾ ਦਾ ਹਨੇਰਾ ਰਹੇਗਾ ਹੀ ਰਹੇਗਾ। ਤੇ ਅੱਜ ਕੱਲ੍ਹ ਅਸੀਂ ਇਹਦੇ ਅਰਥ ਇਦਾਂ ਵੀ ਥੋੜ੍ਹੇ ਕਰਦੇ ਹਾਂ, ਸੂਰਜ ਤੇ ਚੰਦਰਮਾ ਤੋਂ ਭਾਵ ਗਿਆਨ ਦੇ ਸੋਮੇ, ਚਾਨਣ ਦੇ ਸੋਮੇ। ਸਾਡੇ ਸਕੂਲ, ਸਾਡੀ ਯੂਨੀਵਰਸਿਟੀਜ਼ ਜਾਂ ਹੋਰ ਬਹੁਤ ਫੀਲਡ ਹੈ ਆਪਣੇ ਕੋਲੇ ਜਿੱਥੋਂ ਕੋਈ ਨਾ ਕੋਈ ਨੌਲੇਜ ਮਿਲ ਰਹੀ ਹੈ, ਲੋਕ ਲੈ ਰਹੇ ਨੇ, ਸਕਿਲਡ ਹੋ ਰਹੇ ਨੇ, ਪਰ ਉਹ ਜਿਹੜੀ ਨੌਲੇਜ ਹੈ ਉਹਦੇ ਨਾਲ ਤੁਸੀਂ ਸਕਿਲਡ ਹੋ ਜਾਓਗੇ, ਤੁਸੀਂ ਆਪਣੇ ਫਿਜ਼ੀਕਲੀ ਸਰਵਾਈਵਲ ਦੇ ਲਈ ਆਪਣੀਆਂ ਨੀਡਸ ਫੁੱਲਫਿਲ ਕਰ ਲਓਗੇ, ਪਰ ਜ਼ਿੰਦਗੀ ਨੂੰ ਸਫਲਾ ਕਿਵੇਂ ਕਰਨਾ ਹੈ ਇਹ ਨੌਲੇਜ ਉਹਦੇ ਵਿੱਚੋਂ ਨਹੀਂ ਆਉਂਦੀ ਹੈ। ਇਸੇ ਕਰਕੇ ਦੇਖਦੇ ਹਾਂ ਕੋਈ ਅੱਛਾ ਕੋਚ ਹੋਏਗਾ, ਮੈਂਟਰ ਸ਼ਬਦ ਹੀ ਵਰਤ ਲਈਏ, ਉਹ ਇੱਕ ਸਟੂਡੈਂਟ ਨੂੰ, ਆਪਣੇ ਨੂੰ, ਵਿਦਿਆਰਥੀ ਨੂੰ ਬਹੁਤ ਅੱਛਾ ਪਲੇਅਰ ਬਣਾ ਲੈਂਦਾ ਹੈ। ਉਹਦੀ ਕੋਚਿੰਗ ਵਿੱਚ ਕੋਈ ਕਮੀ ਨਹੀਂ ਹੈ ਤੇ ਬੱਚੇ ਨੇ ਵੀ ਬੜੀ ਮਿਹਨਤ ਕੀਤੀ ਤੇ ਅਖੀਰ ਇੰਟਰਨੈਸ਼ਨਲ ਲੈਵਲ ਦਾ ਪਲੇਅਰ ਬਣ ਪਲੇਅਰ ਬਣ ਗਿਆ। ਪਰ ਉੱਥੇ ਜਾਣ ਦੇ ਬਾਵਜੂਦ ਵੀ ਉਹ ਇੱਕ ਫੀਲਡ ਵਿੱਚ ਤਾਂ ਸਕਸੈਸ ਹੈ, ਪਲੇਅਰ ਬਣ ਗਿਆ, ਠੀਕ ਹੈ, ਪਰ ਜਦੋਂ ਉਹਦੀ ਲਾਈਫ ਦੇ ਬਾਕੀ ਕ੍ਰਾਈਟੇਰੀਏ ਨੂੰ ਦੇਖੋਗੇ ਬਹੁਤ ਥਾਵੇਂ ਉਹ ਫੇਲ ਹੋਏਗਾ। ਵੱਡੇ ਵੱਡੇ ਪਲੇਅਰਸ ਅਖੀਰ ਤੇ ਜਾ ਕੇ ਕੋਈ ਡਰੱਗਸ ਵਿੱਚ ਪੈ ਜਾਂਦਾ ਹੈ, ਕਈ ਸੁਸਾਈਡ ਕਰ ਲੈਂਦੇ ਹੈ। ਲੋਕਾਂ ਲਈ ਉਹ ਠੀਕ ਹੈ, ਪਰ ਆਪਣੇ ਤੌਰ ਦੇ ਉੱਪਰ ਉਹ ਫੇਰ ਵੀ ਕਿਸੇ ਨਾ ਕਿਸੇ ਹਨੇਰੇ 'ਚ ਰਹਿ ਗਏ। ਹਰ ਇੱਕ ਫੀਲਡ ਦੇ ਵਿੱਚ, ਐਗਜ਼ਾਮਪਲ ਆਪਾਂ ਇੱਕ ਲੈ ਲਈਏ, ਹਰ ਇੱਕ ਫੀਲਡ ਦੇ ਵਿੱਚ ਬੜੀਆਂ ਵੱਡੀਆਂ ਸੈਲੀਬ੍ਰਿਟੀਜ਼ ਜਾਂ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ ਕਿ ਇਹ ਬਹੁਤ ਸਕਸੈਸਫੁਲ ਨੇ ਆਪਣੀ ਲਾਈਫ ਦੇ ਵਿੱਚ, ਉਹਨਾਂ ਦੀ ਪਰਿਵਾਰਕ ਜ਼ਿੰਦਗੀ ਦੇਖੋਗੇ ਤਬਾਹ ਹੋਏਗੀ, ਜਾਂ ਉਹਨਾਂ ਦੀ ਹੈਲਥ ਦੇਖੋਗੇ ਬਹੁਤ ਮਾੜਾ ਹਾਲ ਹੋਏਗਾ। ਜ਼ਿੰਦਗੀ ਦੇ ਕਿਸੇ ਇੱਕ ਫੀਲਡ ਦੇ ਵਿੱਚ ਜਾਂ ਰੋਜ਼ਗਾਰ ਦੇ ਫੀਲਡ ਵਿੱਚ ਚਲੇ ਜਾਣਾ, ਕਾਮਯਾਬੀ ਲੈ ਲੈਣੀ, ਉਹ ਇੱਕ ਪਾਰਸ਼ਲੀ ਕਾਮਯਾਬੀ ਹੈ ਉਹ। ਪਰ ਗੁਰੂ ਦਾ ਦਾਇਰਾ ਕੀ ਹੈ? ਗੁਰੂ ਇਨਸਾਨ ਦੇ ਸਮੁੱਚੇ ਜੀਵਨ ਨੂੰ ਗਾਈਡੈਂਸ ਦਿੰਦਾ ਹੈ। ਜਿਹੜਾ ਸਤਿਗੁਰੂ ਮਹਾਰਾਜ ਦੇ ਲੜ ਲੱਗਦਾ ਉਹ ਸੈਲਫ ਡਿਸਪਲਿਨ ਵਿੱਚ ਆ ਜਾਂਦਾ ਹੈ।
ਉਹ ਸੈਲਫ ਡਿਸਪਲਿਨ ਦੇ ਵਿੱਚ ਆਉਣ ਵਾਲੇ ਲਈ ਗੁਰੂ ਸਾਹਿਬ ਜੀ ਫਿਰ ਕਹਿੰਦੇ ਹਨ, ਜਿਹੜਾ ਗੁਰੂ ਦੇ ਲੜ ਲੱਗ ਜਾਂਦਾ ਉਹਦਾ ਤਨ ਮਨ ਥੀਵੈ ਹਰਿਆ। ਫਿਜ਼ੀਕਲੀ, ਮੈਂਟਲੀ ਉਹ ਗਰੋ ਕਰਦਾ ਆ, ਉਹ ਰਸ ਵਿੱਚ ਰਹਿੰਦਾ, ਆਨੰਦ ਵਿੱਚ ਰਹਿੰਦਾ। ਇਹ ਜਿਹੜੀ ਕਾਮਯਾਬੀ ਹੈ, ਇਹਦੇ ਲਈ ਕੋਈ ਮੇਜ਼ਰਮੈਂਟ ਨਹੀਂ ਹੈ। ਜਿਹੜਾ ਗੁਰੂ ਦੇ ਨਾਲ ਜੁੜ ਕੇ ਇੱਕ ਸੈਟੀਸਫੈਕਟਰੀ ਲਾਈਫ ਜੀ ਰਿਹਾ ਹੈ, ਉਹਦੇ ਲਈ ਦੁਨੀਆ ਦਾ ਪੈਮਾਨਾ ਨਹੀਂ ਹੈ ਕੋਈ, ਉਹਨੂੰ ਮੇਜ਼ਰ ਨਹੀਂ ਕੀਤਾ ਜਾ ਸਕਦਾ। ਇਸੇ ਕਰਕੇ ਚੀਜ਼ਾਂ ਸਮਝਣੀਆਂ ਸਮਝਾਉਣੀਆਂ ਔਖੀਆਂ ਨੇ। ਦੁਨੀਆ ਦੇ ਵਿੱਚ ਕੋਈ ਬੰਦਾ ਅੱਛਾ ਪੈਸਾ ਕਮਾ ਰਿਹਾ, ਉਹਦਾ ਸਾਨੂੰ ਪਤਾ ਵੀ ਇੰਨੀ ਵੀਕਲੀ ਜਾਂ ਮਹੀਨੇ ਦੀ ਅਰਨਿੰਗ ਹੈ, ਇਹ ਬੰਦੇ ਨੇ ਨਵਾਂ ਘਰ ਬਣਾ ਲਿਆ, ਇਹ ਬੰਦੇ ਨੇ ਨਵੀਂ ਗੱਡੀ ਲੈ ਲਈ ਹੈ, ਤਾਂ ਉਹ ਸਾਨੂੰ ਸਾਰਾ ਕੁਝ ਫਿਜ਼ੀਕਲੀ ਦਿਸਦਾ ਜਾਂਦਾ ਹੈ। ਇਸੇ ਕਰਕੇ ਕਾਮਨਲੀ ਅਸੀਂ ਉਹਨਾਂ ਚੀਜ਼ਾਂ ਵੱਲ ਅਟਰੈਕਟ ਹੁੰਦੇ ਹਾਂ। ਸਾਡਾ ਫੋਕਸ, ਸਾਡਾ ਧਿਆਨ, ਸਾਡੀ ਅਟੈਂਸ਼ਨ ਉਹਨਾਂ ਚੀਜ਼ਾਂ ਵੱਲ ਜਾਂਦੀ ਹੈ। ਪਰ ਜਿਹੜੀ ਚੀਜ਼ ਗੁਰੂ ਨੇ ਦੇਣੀ ਹੁੰਦੀ ਹੈ, ਉਹ ਇੱਦਾਂ ਦਿਸਦੀ ਨਹੀਂ ਹੈ। ਉਹ ਉਹ ਲਾਈਫ ਦੀ ਇੱਕ ਬਹੁਤ ਵੱਡੀ ਅੰਡਰਸਟੈਂਡਿੰਗ ਹੈ। ਉਹ ਇੱਕ ਸਧਾਰਨ ਬੰਦਾ ਵੀ ਹੋ ਸਕਦਾ, ਪਰ ਉਹ ਗੁਰੂ ਦੇ ਨਾਲ ਜੁੜ ਕੇ ਇੱਕ ਬੜੀ ਉੱਚੀ ਅਵਸਥਾ ਦੇ ਵਿੱਚ ਜੀ ਰਿਹਾ ਹੁੰਦਾ ਹੈ। ਤੇ ਉਹਦੀ ਨਜ਼ਰ ਦੇ ਵਿੱਚ, ਉਹਦੇ ਜੀਵਨ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਆਮ ਲੋਕੀ ਵੈਲਿਊਜ਼ ਕਰਦੇ ਆ, ਉਹਨਾਂ ਦੀ ਨਹੀਂ ਹੁੰਦੀ ਹੈ। ਉਹਦਾ ਨਜ਼ਰੀਆ ਕੁਝ ਹੋਰ ਹੁੰਦਾ ਹੈ। ਸੋ ਗੁਰੂ ਦੇ ਨਾਲ ਲੱਗ ਕੇ, ਗੁਰੂ ਦੇ ਨਾਲ ਜੁੜ ਕੇ ਜਿਹੜਾ ਹਨੇਰੇ ਤੋਂ ਸਾਨੂੰ ਚਾਨਣ ਵਿੱਚ ਲੈ ਆਏ, ਜਦੋਂ ਚਾਨਣ ਵਿੱਚ ਲੈ ਆਇਆ ਤਾਂ ਉਹ ਫਿਰ ਜ਼ਿੰਦਗੀ ਦੇ ਸਮੁੱਚਤਾ ਦਾ ਚਾਨਣ ਹੈ, ਸਾਰੇ ਜੀਵਨ ਦਾ, ਜ਼ਿੰਦਗੀ ਦਾ। ਜਿਹਨੂੰ ਸਮੁੱਚੇ ਜੀਵਨ 'ਚ ਚਾਨਣ ਮਿਲ ਗਿਆ, ਉਹਦੀ ਫੈਮਿਲੀ ਲਾਈਫ ਦੇ ਵਿੱਚ ਵੀ ਉਹ ਅੱਛਾ ਪਰਫਾਰਮ ਕਰੇਗਾ, ਉਹ ਆਪਣੀ ਇਕਨੋਮਿਕਲੀ ਵੀ ਉਹ ਅੱਛਾ ਚੱਲੇਗਾ, ਉਹ ਆਪਣਾ ਸੋਸ਼ਲੀ ਵੀ ਉਹਦਾ ਅੱਛਾ ਵਿਹਾਰ ਹੋਏਗਾ, ਮਤਲਬ ਜ਼ਿੰਦਗੀ ਦੇ ਹਰ ਫੀਲਡ ਵਿੱਚ ਅੱਛਾ ਰਹੇਗਾ ਉਹ। ਇਸ ਕਰਕੇ ਆਪਾਂ ਨੂੰ ਗੁਰੂ ਦੀ ਬਹੁਤ ਲੋੜ ਹੈ, ਜ਼ਰੂਰਤ ਹੈ, ਗੁਰੂ ਦੀ ਜ਼ਰੂਰਤ ਹੈ ਆਪਾਂ ਨੂੰ। ਦੁਨੀਆ ਦੀ ਤਰੱਕੀ ਬਹੁਤ ਦੇਖ ਰਹੇ ਹਾਂ, ਕਰ ਰਹੇ ਹਾਂ, ਜ਼ੋਰ ਲੱਗਿਆ ਹੋਇਆ, ਪਰ ਜਿਹੜੀ ਲਾਈਫ ਦੇ ਵਿੱਚ ਸੈਟਿਸਫੈਕਸ਼ਨ ਆਉਣੀ ਹੈ, ਸ਼ੁਕਰਾਨੇ ਵਾਲੀ ਗੱਲ ਆਉਣੀ ਹੈ, ਜਿੱਥੇ ਸਾਡੇ ਵੈਲਿਊਜ਼ ਦੀ ਪ੍ਰਾਇਓਰਟੀ ਚੇਂਜ ਹੋਣੀ ਆ, ਬੰਦਾ ਇੱਕ ਪੈਸੇ ਨੂੰ ਭੱਜਿਆ ਹੋਇਆ, ਉਹ ਤੋਂ ਇਲਾਵਾ ਬਹੁਤ ਕੁਝ ਹੈ ਜੋ ਵੈਲਿਊਏਬਲ ਹੈ, ਟਾਈਮ ਦੇਣ ਦੀ ਲੋੜ ਆ ਉਹਨੂੰ, ਉਹਦੇ ਵਿੱਚ ਸਹੀ ਤਰੀਕੇ ਨਾਲ ਮੈਨੇਜ ਕਰਨ ਦੀ ਲੋੜ ਹੈ ਤੇ ਉਹਦੇ ਚੋਂ ਸੱਚੀ ਖੁਸ਼ੀ ਮਿਲਣੀ ਹੈ। ਇਹ ਚੀਜ਼ਾਂ ਦੀ ਸਮਝ ਗੁਰੂ ਦੇ ਲੜ ਲੱਗ ਕੇ ਆਏਗੀ। ਤਾਂ ਹੀ ਪਾਤਸ਼ਾਹ ਨੇ ਕਿਹਾ, ਜੇ ਸੌ ਚੰਦਾ ਉਗਵੈ, ਸੈਂਕੜੇ ਤੁਹਾਡੇ ਕੋਲ ਸੋਰਸ ਹੋਣ ਲਾਈਟ ਦੇ, ਚੰਦਰਮਾ ਦੀ ਤਰ੍ਹਾਂ ਛੋਟੇ ਜਾਂ ਸੂਰਜ ਦੀ ਤਰ੍ਹਾਂ ਵੱਡੇ ਹੋਣ, ਪਰ ਗੁਰੂ ਦੇ ਗਿਆਨ ਤੋਂ ਬਗੈਰ ਗੱਲ ਨਹੀਂ ਬਣੇਗੀ। ਇਸੇ ਗੱਲ ਨੂੰ ਗੁਰੂ ਮਹਾਰਾਜ ਜੀ ਨੇ ਇਸ ਤੋਂ ਵੀ ਅੱਗੇ ਕਿਹਾ। ਗੁਰੂ ਅਰਜਨ ਦੇਵ ਮਹਾਰਾਜ ਨੇ ਸਹਿਸਕ੍ਰਿਤੀ 'ਚ ਸ਼ਾਇਦ ਗਾਥਾ ਬਾਣੀ 'ਚ ਸ਼ਲੋਕ ਆਉਂਦਾ ਹੈ, ਪਰਮਾਣੂ ਪ੍ਰਿਯੰਤ ਆਕਾਸ਼ ਹੈ, ਦੀਪ ਲੋਸ਼ ਖੰਡਨ ਹੈ, ਗਸ਼ੇ ਨੈਣ ਭਰੇਨ ਨਾਨਕ ਬਿਨਾ ਸਾਧੂ ਨਾ ਸਿੱਧਿਅਤੇ। ਸਿੱਧ ਸ਼ਬਦ ਜਦੋਂ ਵੀ ਗੁਰਬਾਣੀ ਚ ਆਏਗਾ, ਉਹਦਾ ਅਰਥ ਹੁੰਦਾ ਕਾਮਯਾਬੀ, ਸਕਸੈਸ।
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜ਼ਿੰਦਗੀ 'ਚ ਤਰੱਕੀ ਨੂੰ ਦੇਖ ਕੇ ਆਲੇ ਦੁਆਲੇ ਨੂੰ ਕਈ ਲੋਕੀ ਸੋਚਦੇ ਆ ਵੀ ਧਰਮ ਦੀ ਜਾਂ ਰੱਬ ਦੀ ਜਾਂ ਗੁਰੂ ਦੀ ਕੀ ਲੋੜ ਹੈ। ਗੁਰੂ ਸਾਹਿਬ ਕਿਸ ਲੈਵਲ ਤੇ ਗੱਲ ਕਰ ਰਹੇ ਨੇ, ਅਜੇ ਆਪਾਂ ਉੱਥੇ ਪਹੁੰਚੇ ਨਹੀਂ ਜਿੱਥੇ ਗੁਰੂ ਅਰਜਨ ਸਾਹਿਬ ਫਰਮਾ ਰਹੇ ਨੇ। ਪਰਮਾਣੂ ਪ੍ਰਿਅੰਤ ਆਕਾਸ਼ ਹੈ। ਬੰਦਿਆ, ਤੂੰ ਆਪਣੀ ਬਾਡੀ ਨੂੰ ਇੱਕ ਇੰਨਾ ਛੋਟਾ ਬਣਾ ਲੈ ਪਰਮਾਣੂ ਦੀ ਤਰ੍ਹਾਂ, ਬਿਲਕੁਲ ਛੋਟਾ, ਨੰਗੀਆਂ ਅੱਖਾਂ ਨਾਲ ਇਨਵਿਜ਼ੀਬਲ ਆ, ਦੇਖ ਵੀ ਨਾ ਸਕੇ, ਇੰਨਾ ਛੋਟਾ ਹੋ ਜਾ, ਇੰਨੀ ਤਰੱਕੀ ਹੋ ਜਾਏ। ਤੇ ਇਸ ਤੋਂ ਬਾਅਦ ਵਿੱਚ ਪਰਮਾਣੂ ਪ੍ਰਿਅੰਤ ਆਕਾਸ਼ ਹੈ। ਆਕਾਸ਼ ਦੇ ਵਿੱਚ ਅੱਜ ਆਪਣੇ ਕੋਲ ਸਭ ਤੋਂ ਵੱਡਾ ਜੋ ਗਿਣਤੀ ਦਾ ਤਰੀਕਾ ਹੈ ਉਹ ਲਾਈਟ ਹੈ। ਮਤਲਬ ਲਾਈਟ ਦੀ ਸਪੀਡ ਤੋਂ ਵੀ ਕਿਤੇ ਅੱਗੇ ਜਾ ਕੇ ਆਕਾਸ਼ ਦੇ ਵਿੱਚ ਕਿਤੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਪਹੁੰਚ ਸਕਦਾ ਹੋਵੇ। ਦੀਪ ਲੋਸ਼ ਖੰਡਨ ਹੈ, ਦੀਪ ਪਤਾਲ ਧਰਤੀ ਜਿੱਥੋਂ ਤੱਕ ਵੀ ਕੁਝ ਹੈ, ਮਤਲਬ ਸੈਕਿੰਡ ਦੇ ਵਿੱਚ ਹੀ ਇਨਵਿਜ਼ੀਬਲ ਹੋ ਕੇ ਇਦਾਂ ਪਹੁੰਚ ਜਾਏ ਤੂੰ। ਗਸ਼ੇਨ ਨੈਣ ਪਰੇਣ ਨਾਨਕ, ਗਸ਼ੇਨ ਨੈਣ, ਗਸ਼ੇਨ ਨੈਣ ਦਾ ਅਰਥ ਹੈ ਅੱਖ ਦਾ ਇੱਕ ਫੋਰ, ਅੱਖ ਝਪਕਣ ਦੇ ਵਿੱਚ ਹੀ ਇੱਕ ਥਾਂ ਤੋਂ ਦੂਜੀ ਥਾਂ ਟਰੈਵਲ ਕਰ ਲਿਆ ਤੂੰ ਇੰਨਾ। ਪਰ ਗੁਰੂ ਅਰਜਨ ਸਾਹਿਬ ਜੀ ਫਰਮਾਉਂਦੇ ਨੇ ਸਾਰਾ ਕੁਝ ਹੋਣ ਦੇ ਬਾਵਜੂਦ ਜੇ ਸਾਧੂ ਸਤਿਗੁਰੂ ਦੀ ਸ਼ਰਨ ਨਹੀਂ, ਗੁਰੂ ਦੀ ਸਿੱਖਿਆ ਨਹੀਂ ਹੈ ਮਨੁੱਖ ਦੇ ਜੀਵਨ 'ਚ, ਬਿਨਾਂ ਸਾਧੂ ਨਾ ਸਿੱਧਿਅਤੇ। ਸਿੱਧਿਅਤੇ ਦਾ ਅਰਥ ਹੈ ਕਾਮਯਾਬੀ, ਇਨਸਾਨ ਦੀ ਕਾਮਯਾਬੀ ਨਹੀਂ ਹੋਏਗੀ, ਭਟਕਣਾ ਦੂਰ ਨਹੀਂ ਹੋਏਗੀ। ਕਿੰਨੀਆਂ ਮੂਵੀਜ਼ ਆ ਚੁੱਕੀਆਂ ਨੇ ਸਾਧ ਸੰਗਤ ਜੀ, ਦੇਖੋ ਜਿਹੜੀਆਂ ਫਿਊਚਰ ਦੇ ਬਾਰੇ ਆਈਆਂ ਹੋਈਆਂ ਆ, ਕਿੰਨੀਆਂ ਮੂਵੀਜ਼ ਆ ਗਈਆਂ, ਇੰਡੀਆ 'ਚ ਵੀ ਬਣੀਆਂ, ਹਾਲੀਵੁੱਡ 'ਚ ਵੀ ਬਣੀਆਂ, ਬਾਲੀਵੁੱਡ ਦਾ ਸਾਰਿਆਂ 'ਚ। ਉਹ ਫਿਊਚਰ ਨੂੰ ਕੋਸ਼ਿਸ਼ ਕਰਦੇ ਨੇ ਅਸੀਂ ਦਿਖਾ ਸਕੀਏ ਵੀ ਅੱਜ ਤੋਂ ਸੌ ਸਾਲ, ਦੋ ਸੌ, ਚਾਰ ਸੌ ਸਾਲ ਬਾਅਦ ਇਨਸਾਨ ਕਿੱਦਾਂ ਦਾ ਹੋਏਗਾ। ਪਰ ਉਹਨਾਂ ਦੇ ਵਿੱਚ ਤੁਸੀਂ ਬੇਸਿਕ ਚੀਜ਼ ਦੇਖਿਓ, ਇੰਟਰਪਲੈਨਟ ਸਫ਼ਰ ਕਰ ਰਹੇ ਨੇ ਕਈ ਮੂਵੀਜ਼ ਦੇ ਵਿੱਚ, ਪਰ ਉੱਥੇ ਜਾ ਕੇ ਕੀ ਹੈ, ਉਹਨਾਂ ਦੇ ਵਿੱਚ ਕੀ ਹੈ ਕਿ ਅਸੀਂ ਇਸ ਪਲੈਨਟ ਤੇ ਕਬਜ਼ਾ ਕਰ ਲੈਣਾ, ਦੂਜਾ ਕਹਿੰਦਾ ਮੈਂ ਕਰਨ ਨਹੀਂ ਦੇਣਾ। ਇਹ ਇਹ ਚੀਜ਼ ਕੀ ਹੈ, ਮੈਂਟੈਲਿਟੀ ਕਿੱਥੇ ਖੜੀ ਹੈ। ਜਦੋਂ ਬੰਦਾ ਜੰਗਲ ਦੇ ਵਿੱਚ ਰਹਿੰਦਾ ਸੀ ਕਬੀਲਿਆਂ 'ਚ, ਉਦੋਂ ਵੀ ਇਹੀ ਕਰਦਾ ਸੀ, ਇਹਦੇ ਕਬੀਲੇ ਤੇ ਕਬਜ਼ਾ ਕਰ ਲੈਣਾ। ਹੌਲੀ ਹੌਲੀ ਸ਼ਹਿਰ ਬਣ ਗਏ, ਉਹਦੇ ਸ਼ਹਿਰ ਤੇ ਕਬਜ਼ਾ ਕਰ ਲੈਣਾ। ਹੌਲੀ ਹੌਲੀ ਰਾਜ ਬਣ ਗਏ, ਉਹਦੇ ਰਾਜ ਤੇ ਕਬਜ਼ਾ ਕਰ ਲੈਣਾ। ਤੇ ਅੱਜ ਤੋਂ ਜੇ ਸੈਂਕੜੇ ਸਾਲ ਬਾਅਦ ਕੋਈ ਇਦਾਂ ਦਾ ਸਮਾਂ ਵੀ ਬਣ ਗਿਆ ਵੀ ਅਸੀਂ ਇੱਕ ਤੋਂ ਦੂਜੇ ਗ੍ਰਹਿ ਤੇ ਜਾ ਸਕਦੇ ਹਾਂ, ਉੱਥੇ ਵੀ ਇਹੀ ਹੋਣਾ। ਇਹਦਾ ਮਤਲਬ ਫਿਜ਼ੀਕਲੀ ਤਾਂ ਅਸੀਂ ਬਹੁਤ ਅੱਗੇ ਤਰੱਕੀ ਕਰ ਗਏ, ਪਰ ਮੈਂਟਲੀ ਤਾਂ ਆਪਾਂ ਜੰਗਲ ਰਾਜ ਤੱਕ ਹੀ ਖੜੇ ਹਾਂ ਜੀ, ਉੱਥੇ ਹੀ ਖੜੇ ਹਾਂ। ਕਬਜ਼ਾ ਕਰ ਲੈਣਾ, ਮੇਰੀ ਚੱਲਣੀ ਚਾਹੀਦੀ ਹੈ, ਮੈਂ ਸਾਰਿਆਂ ਨੂੰ ਰਾਜ ਕਰ ਦੇਣਾ, ਬਸ।
ਉਹ ਜਦੋਂ ਮੈਂ ਕੋਈ ਇੱਦਾਂ ਦੀ ਕਈ ਵਾਰੀ ਕੋਈ ਅੱਗੇ ਆ ਜਾਂਦੀ ਹੈ ਚੀਜ਼ ਦੇਖਣੀ ਹੁੰਦੀ ਹੈ ਜਾਂ ਆਪਾਂ ਨੂੰ ਕੋਈ ਦਿਖਾ ਦਿੰਦਾ ਜਾਂ ਦੱਸ ਦਿੰਦਾ ਹੈ, ਉਹ ਚੀਜ਼ ਨੂੰ ਦੇਖ ਕੇ ਫਿਰ ਦਿਮਾਗ ਦੇ ਵਿੱਚ ਉਹ ਚੀਜ਼ਾਂ ਸਾਰੀਆਂ ਬਾਣੀ ਦੀਆਂ ਘੁੰਮਦੀਆਂ ਜਾਂਦੀਆਂ ਆ, ਗੁਰੂ ਸਾਹਿਬ ਦੇ ਸ਼ਬਦ ਦੀਆਂ ਗੱਲਾਂ ਵੀ ਇਹ ਦੇਖਣ ਨੂੰ ਇਹ ਤਰੱਕੀ ਦਿਖਾ ਰਹੇ ਨੇ, ਪਰ ਮਾਨਸਿਕਤਾ ਤਾਂ ਉੱਥੇ ਹੀ ਖੜੀ ਹੈ। ਉਹ ਤਾਂ ਕੰਗਾਲੀ ਉੱਦਾਂ ਦੀ ਉੱਦਾਂ ਹੈ। ਇਹ ਕੰਗਾਲੀ ਕਿੱਦਾਂ ਦੂਰ ਹੋਣੀ ਹੈ? ਉਹ ਸਮਾਂ ਕਦੋਂ ਆਏਗਾ ਇਨਸਾਨ ਤੇ ਜਦੋਂ ਕਿਰਤ ਕਰਦੇ ਹੋਏ ਨਾਮ ਜਪਦੇ ਹੋਏ ਕਹੇਗਾ ਮੈਂ ਤੇ ਵੰਡ ਕੇ ਛਕਣਾ ਹੈ। ਉਹ ਗੁਰੂ ਦੇ ਲੜ ਲੱਗ ਕੇ ਆਏਗਾ ਉਹ। ਇਸ ਲਈ ਗੁਰੂ ਦੀ ਲੋੜ ਹੈ। ਜਦੋਂ ਆਪਾਂ ਗੁਰੂ ਦੇ ਕੋਲ ਆਈਏ ਫਿਰ ਗੁਰੂ ਦੇ ਨਾਲ ਗੱਲਾਂ ਕਿਵੇਂ ਕਰੀਏ, ਬੇਨਤੀ ਕਿਵੇਂ ਕਰੀਏ, ਗੁਰੂ ਦੇ ਨਾਲ ਜੁੜੀਏ ਕਿਵੇਂ। ਹੁਣ ਪਾਠ ਹੋ ਰਿਹਾ ਸੀ ਰਹਿਰਾਸ ਸਾਹਿਬ ਦਾ, ਮੇਰਾ ਧਿਆਨ ਉਹ ਸ਼ਬਦ ਦੇ ਵਿੱਚ ਚਲਾ ਗਿਆ ਤੇ ਉਹ ਸ਼ਬਦ ਮੈਂ ਆਪ ਜੀ ਨਾਲ ਵੀ ਸਾਂਝਾ ਕਰਨਾ ਚਾਹੁੰਦਾ ਵੀ ਸਾਡੇ ਗੁਰੂ ਸਾਹਿਬਾਨ ਜੀ ਨੇ ਸਾਨੂੰ ਗੁਰੂ ਦੇ ਨਾਲ ਜੁੜਨ ਦਾ ਤਰੀਕਾ ਕਿਵੇਂ ਦੱਸਿਆ ਹੋਇਆ। ਗੁਰੂ ਗਰੀਬ ਨਵਾਜ ਗੁਰੂ ਰਾਮਦਾਸ ਪਾਤਸ਼ਾਹ, ਗੂਜਰੀ ਮਹੱਲਾ ਚੌਥਾ। ਗੁਰੂ ਰਾਮਦਾਸ ਮਹਾਰਾਜ ਜੀ ਆਪਣੇ ਮਨ ਦੀ ਅਵਸਥਾ ਲਿਖਦੇ ਨੇ। ਕਹਿੰਦੇ ਜਦੋਂ ਮੈਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆਉਣਾ ਤੇ ਮੈਂ ਉਹਨਾਂ ਅੱਗੇ ਕਿਵੇਂ ਬੇਨਤੀ ਕਰਦਾ ਸੀ, ਮੈਂ ਗੁਰੂ ਸਾਹਿਬ ਦੇ ਅੱਗੇ ਕਿੱਦਾਂ ਬੇਨਤੀ ਕਰਦਾ ਸੀ। ਉਹਨਾਂ ਬੇਨਤੀਆਂ ਨੂੰ ਆਪਣੀ ਬਾਣੀ 'ਚ ਫਿਰ ਉਹਨਾਂ ਨੇ ਲਿਖਿਆ, ਜਿੱਥੋਂ ਰਹਿਰਾਸ ਸ਼ਬਦ ਪ੍ਰਚਲਿਤ ਹੋਇਆ। ਗੁਰੂ ਕਿਵੇਂ ਇੱਕ ਦੂਜੇ ਨਾਲ ਵਿਚਰਦੇ ਸਨ। ਕਹਿੰਦੇ ਮੈਂ ਜਦੋਂ ਗੁਰੂ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਕੋਲ ਆਉਣਾ, ਬੇਨਤੀ ਕਰਨੀ, ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ। ਤੂੰ ਰੱਬ ਦਾ ਜਨ ਹੈ, ਤੂੰ ਸੱਚ ਗੁਰ ਸੱਚਾ ਗੁਰੂ ਹੈ, ਤੂੰ ਸਤਿਪੁਰਖ ਹੈ, ਮਹਾਂਪੁਰਖ ਹੈ। ਮੈਂ ਇੱਕ ਬਿਨੋ ਇੱਕ ਬੇਨਤੀ ਤੁਹਾਡੇ ਅੱਗੇ ਕਰਦਾ। ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰ ਦਇਆ ਨਾਮ ਪ੍ਰਗਾਸ। ਇੱਦਾਂ ਨਹੀਂ ਕਿ ਮੈਂ ਬੇਨਤੀ ਕਰ ਰਿਹਾ ਮੇਰੀ ਕੋਈ ਖਾਸ ਵੈਲਿਊ ਹੈ ਵੀ ਮੇਰੀ ਬੇਨਤੀ ਸੁਣੀ ਹੀ ਜਾਣੀ ਚਾਹੀਦੀ ਹੈ। ਗੁਰੂ ਸਾਹਿਬ ਤੁਹਾਡੀ ਸ਼ਖਸੀਅਤ ਦੇ ਅੱਗੇ ਹਮ ਕੀਰੇ ਕਿਰਮ, ਇੱਕ ਕੀੜੇ ਦੀ ਤਰ੍ਹਾਂ ਹਾਂ, ਨਿਮਾਣੇ ਜਿਹੇ ਹਾਂ ਬਹੁਤ ਜ਼ਿਆਦਾ, ਬਸ ਤੇਰੀ ਸ਼ਰਨ ਵਿੱਚ ਆ ਗਏ ਹਾਂ ਤੇ ਮੇਰੇ ਤੇ ਕਿਰਪਾ ਕਰ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ ਕਰ ਦਇਆ ਨਾਮ ਪ੍ਰਕਾਸ਼। ਤੇਰੀ ਦਇਆ ਦੇ ਜ਼ਰੀਏ ਨਾਮ ਦਾ ਚਾਨਣ ਹੋ ਸਕਦਾ ਹੈ, ਮੇਰੀ ਆਪਣੀ ਮਿਹਨਤ ਨਾਲ ਨਹੀਂ ਹੋਏਗਾ। ਮੈਂ ਤੇ ਕੀੜਾ ਛੋਟਾ ਜਿਹਾ, ਹੁਣ ਕੀੜਾ ਕੋਈ ਦਾਣਾ ਚੁੱਕੀ ਜਾ ਰਿਹਾ, ਕਰ ਰਿਹਾ ਮਿਹਨਤ, ਕਿਸੇ ਆਪਾਂ ਕਦੇ ਖਿਆਲ ਕੀਤਾ ਨਹੀਂ? ਬੜੇ ਨੇ, ਇਹ ਤਾਂ ਤੇਰੀ ਕਿਰਪਾ ਨਾਲ ਹੋਏਗਾ ਮਹਾਰਾਜ, ਤੇ ਮੇਰੇ ਤੇ ਕਿਰਪਾ ਕਰ। ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ, ਮੀਤ ਮਿੱਤਰ, ਹੇ ਮੇਰੇ ਮਿੱਤਰ ਗੁਰੂ ਜੀ, ਮੋਕੋ ਰਾਮ ਨਾਮ ਪ੍ਰਗਾਸ।
ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਚਾਨਣ ਬਖਸ਼ ਦਿਓ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਤੇਰੀ ਮੱਤ ਦੇ ਜਰੀਏ, ਗੁਰਮਤਿ ਆਪ ਜੀ ਦੀ ਮੱਤ ਦੇ ਜਰੀਏ ਮਿਲਿਆ ਹੋਇਆ ਨਾਮ ਮੇਰੀ ਜ਼ਿੰਦਗੀ ਦਾ ਸਹਾਰਾ ਬਣ ਜਾਏ ਤੇ ਵਾਹਿਗੁਰੂ ਦਾ ਨਾਮ ਹੀ ਮੇਰੀ ਜ਼ਿੰਦਗੀ ਦੀ ਪੂੰਜੀ ਬਣ ਜਾਏ, ਰਾਸ ਪੂੰਜੀ, ਜ਼ਿੰਦਗੀ ਦੇ ਰਸਤੇ ਦੀ ਪੂੰਜੀ ਬਣ ਜਾਏ, ਐਸੀ ਕਿਰਪਾ ਕਰ ਦਿਓ। ਇਦਾਂ ਗੁਰੂ ਰਾਮਦਾਸ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਅੱਗੇ ਬੇਨਤੀ ਕਰਦੇ ਹੁੰਦੇ ਸੀ। ਸੋ ਇਸ ਤਰ੍ਹਾਂ ਬੇਨਤੀ ਕਰਕੇ ਗੁਰੂ ਦੀ ਮੱਤ ਦੇ ਜ਼ਰੀਏ ਮਿਲਿਆ ਹੋਇਆ ਨਾਮ, ਜਿਸ ਗੱਲ ਤੇ ਮੈਂ ਧਿਆਨ ਦਿਵਾਉਣਾ ਚਾਹਣਾ, ਨਾਮ ਤਾਂ ਸਾਰੀ ਦੁਨੀਆ ਚੱਲੋ ਰੱਬ ਨੂੰ, ਆਪਾਂ ਇੰਡੀਅਨਸ ਤਾਂ ਰੱਬ ਨੂੰ ਛੱਡੇ ਨਹੀਂ ਨਾ ਸਕਦੇ ਆ, ਸਾਰੇ ਜਪਦੇ ਆ, ਪਰ ਸਾਡੇ ਲਈ ਜਿਹੜੀ ਵਿਸ਼ੇਸ਼ ਗੱਲ ਹੈ ਵੀ ਗੁਰੂ ਦੀ ਮੱਤ ਦੇ ਜ਼ਰੀਏ ਮਿਲਿਆ ਹੋਇਆ ਨਾਮ, ਗੁਰਮਤਿ ਨਾ ਗੁਰਮਤਿ ਨਾਮ ਬਾਰੇ ਕੀ ਗੱਲ ਕਹਿੰਦੀ ਆ, ਉਹ ਆਪਾਂ ਲੱਭਣਾ ਜਾਣਨਾ, ਉਹ ਗੁਰੂ ਤੋਂ ਮਿਲਣਾ। ਤੇ ਜਿਨ੍ਹਾਂ ਨੂੰ ਉਹ ਮਿਲ ਜਾਂਦਾ ਹੈ ਸਾਧ ਸੰਗਤ ਜੀ, ਉਹਨਾਂ ਦਾ ਜੀਵਨ ਕੈਸਾ ਹੋ ਜਾਂਦਾ ਹੈ, ਉਹਦਾ ਜ਼ਿਕਰ ਫਿਰ ਸਾਰੇ ਸ਼ਬਦ ਵਿੱਚ ਕਰ ਰਹੇ ਨੇ। ਇਹ ਵਿਸ਼ਾ ਬਹੁਤ ਵੱਡਾ ਹੈ, ਸਮੇਂ ਦੇ ਮੁਤਾਬਕ ਆਪਾਂ ਸਮੇਂ ਦੀ ਹੱਦ ਵਿੱਚ ਰਹਿਣਾ। ਗੁਰੂ ਜ਼ਿੰਦਗੀ ਦੀ ਸਮੁੱਚਤਾ ਦਾ ਗਿਆਨ ਦਿੰਦਾ ਹੈ ਤੇ ਗੁਰੂ ਦੇ ਨਾਲ ਫਿਰ ਆ ਕੇ ਕੋਈ ਉਹਦੇ ਅੱਗੇ ਇਹ ਨਹੀਂ ਕਿ ਮੈਂ ਕੁਝ ਹਾਂ, ਨਿਮਰਤਾ ਨਿਰਮਾਨਤਾ ਨਾਲ ਬੇਨਤੀ। ਤੇ ਜਿਹੜੇ ਨਾਮ ਜਪਣ ਦੇ ਰਸਤੇ ਤੇ ਚੱਲਣਾ, ਉਹ ਵੀ ਗੁਰੂ ਦੀ ਮੱਤ ਅਨੁਸਾਰ ਮਿਲਿਆ ਹੋਇਆ ਨਾਮ, ਆਪਣੇ ਮੁਤਾਬਕ ਨਹੀਂ ਹੈ। ਗੁਰੂ ਦੀ ਮੱਤ ਕੀ ਕਹਿੰਦੀ ਹੈ ਇਹਦੇ ਬਾਰੇ, ਇਹ ਗੱਲ ਨੂੰ ਜਾਣਨਾ। ਸੋ ਰਹਾਉ ਚ ਸੰਖੇਪ ਦੇ ਵਿੱਚ ਗੁਰੂ ਸਾਹਿਬ ਜੀ ਦਾ ਬਚਨ ਸਾਂਝਾ ਕਰੀਏ। ਉਬਰੇ ਸਤਿਗੁਰ ਚਰਨੀ ਲਾਗ। ਉੱਭਰ ਗਏ, ਉੱਭਰਨਾ ਹੁੰਦਾ ਹੈ ਜਦੋਂ ਕਿਤੇ ਡੁੱਬਦੇ ਹੋਈਏ ਨਾ, ਉਹਦੇ ਚੋਂ ਨਿਕਲ ਆਉਣਾ। ਡੁੱਬਦੇ ਕਿੱਥੇ ਆ? ਕਾਮ, ਕ੍ਰੋਧ, ਲੋਭ, ਅਹੰਕਾਰ, ਈਰਖਾ, ਦਵੈਸ਼, ਇਹ ਸਾਰੇ ਔਗਣ ਨੇ, ਅਸੀਂ ਡੁੱਬ ਰਹੇ ਸੀ। ਜਦੋਂ ਗੁਰੂ ਦੇ ਚਰਨੀ ਲੱਗੇ, ਗੁਰੂ ਨੇ ਕਿਹਾ ਵੀ ਇਹ ਤਾਂ ਰਸਤਾ ਹੀ ਨਹੀਂ, ਇਹ ਤਾਂ ਰਸਤਾ ਹੀ ਗਲਤ ਫੜ ਲਿਆ ਤੂੰ, ਆ ਤੈਨੂੰ ਅਸਲ ਰਸਤਾ ਦੱਸਾਂ। ਉਹਨਾਂ ਦੇ ਚਰਨੀ ਲੱਗੇ ਤੇ ਫਿਰ ਅਸੀਂ ਇਹ ਚੀਜ਼ਾਂ ਚੋਂ ਨਿਕਲੇ, ਉੱਪਰ ਉੱਠ ਗਏ। ਜੋ ਗੁਰ ਕਹੈ ਸੋਈ ਭਲ ਮੀਠਾ, ਮਨ ਕੀ ਮਤ ਤਿਆਗ। ਤੇ ਇਹਦੇ ਲਈ ਜ਼ਰੂਰੀ ਹੈ ਗੁਰੂ ਤੇ ਭਰੋਸਾ ਕੀਤਾ ਜਾਏ। ਜੋ ਗੁਰੂ ਕਹਿੰਦਾ ਉਹਨੂੰ ਮਿੱਠਾ ਕਰਕੇ ਸਹੀ ਕਰਕੇ ਮੰਨ ਲਓ। ਜੇ ਆਪਣੀ ਮੱਤ ਕਈ ਵਾਰੀ ਅੜਿੱਕਾ ਵੀ ਆਉਂਦੀ ਆ, ਉਹਨੂੰ ਕਹਿ ਦੇ ਵੀ ਨਹੀਂ, ਹੁਣ ਮਨ ਦੀ ਮੱਤ ਨਹੀਂ, ਹੁਣ ਗੁਰੂ ਦੀ ਮੱਤ ਨੂੰ ਸਮਝਣ ਲਈ ਚੱਲੇ ਆ। ਜੋ ਗੁਰੂ ਕਹਿੰਦਾ ਉਹ ਆਪਾਂ ਅੱਗੇ ਰੱਖਣਾ। ਰਹਾਉ। ਪਹਿਲੀਆਂ ਪੰਕਤੀਆਂ। ਕਰ ਕਿਰਪਾ ਆਪਣੇ ਪ੍ਰਭ ਕੀਏ, ਹਰ ਕਾ ਨਾਮ ਜਪਣ ਕੋ ਦੀਏ। ਜਦੋਂ ਗੁਰੂ ਦੇ ਲੜ ਲੱਗੇ ਨਾ, ਗੁਰੂ ਨੇ ਐਸੀ ਬਖਸ਼ਿਸ਼ ਕੀਤੀ, ਵਾਹਿਗੁਰੂ ਦੀ ਕਿਰਪਾ ਹੋ ਗਈ, ਐਂ ਲੱਗਿਆ ਵੀ ਜਿਵੇਂ ਰੱਬ ਨੇ ਸਾਨੂੰ ਆਪਣੇ ਬਣਾ ਲਿਆ ਹੁੰਦਾ ਆ, ਅਸੀਂ ਕਿਸੇ ਗਿਣਤੀ 'ਚ ਆ ਗਏ ਹੁੰਦੇ ਆ। ਹਰ ਕਾ ਨਾਮ ਜਪਣ ਕੋ ਦੀਏ, ਵਾਹਿਗੁਰੂ ਦੇ ਨਾਮ ਦੇ ਜਾਪ ਵਾਲੇ ਪਾਸੇ ਨੂੰ ਮਨ ਜੁੜਨ ਲੱਗ ਪਿਆ, ਚੱਲ ਪਿਆ ਇਸ ਪਾਸੇ। ਆਠ ਪਹਿਰ ਗੁਣ ਗਾਏ ਗੋਬਿੰਦ, ਭੈ ਬਿਨਸੇ ਉਤਰੀ ਸਭ ਚਿੰਦ।
ਆਠ ਪਹਿਰ, ਫਿਰ ਅੱਠੇ ਪਹਿਰ ਰੱਬ ਜੀ ਦਾ ਨਾਮ ਜਪਣ ਵੱਲ ਨੂੰ ਚੱਲ ਪਏ ਹਾਂ। ਮਤਲਬ ਜੀਵਨ ਦੀ ਘਾਟ ਤਾਂ ਐਸੀ ਘੜੀ ਗਈ, ਹਰ ਇੱਕ ਟਾਈਮ ਉਹ ਜਿਹੜਾ ਗੁਰੂ ਨੇ ਜਿਵੇਂ ਕ੍ਰਾਈਟੇਰੀਆ ਦਿੱਤਾ ਆ, ਜਿਵੇਂ ਸਮਝਾਇਆ, ਉਹਦੇ ਅਕੋਰਡਿੰਗਲੀ ਲਾਈਫ ਚੱਲਣ ਲੱਗ ਪਈ ਹੈ। ਤੇ ਇਸ ਦੇ ਨਾਲ ਕੀ ਹੋਇਆ, ਤੇ ਜਿਹੜੀ ਚਿੰਤਾ ਜੀ ਲੱਗੀ ਰਹਿੰਦੀ ਸੀ, ਫਿਕਰ ਲੱਗਿਆ ਰਹਿੰਦਾ ਸੀ। ਚਿੰਤਾ ਕੀ ਹੈ? ਮਨੁੱਖ ਦਾ ਮਨ ਫਿਕਰ ਡਰ ਦੇ ਵਿੱਚ ਕੋਈ ਇੱਦਾਂ ਨਾ ਹੋ ਜਾਵੇ, ਉੱਦਾਂ ਨਾ ਹੋ ਜਾਵੇ, ਤੇ ਕਈ ਗਲਤੀਆਂ ਹੁੰਦੀਆਂ ਨੇ, ਉਹਨਾਂ ਗਲਤੀਆਂ ਦਾ ਪਤਾ ਨਾ ਲੱਗ ਜਾਏ, ਚਿੰਤਾ ਬਹੁਤ ਕਾਰਨ ਹੁੰਦੇ ਆ। ਉਹ ਸਾਰੀਆਂ ਚੀਜ਼ਾਂ ਚਲੀਆਂ ਗਈਆਂ, ਕਿਉਂਕਿ ਹੁਣ ਜ਼ਿੰਦਗੀ ਦਾ ਜਿਉਣ ਦਾ ਤਰੀਕਾ ਹੀ ਬਦਲ ਗਿਆ ਹੈ। ਜਦੋਂ ਕਹਿੰਦੇ ਹਨ ਵੀ ਰੂਟਸ ਚੇਂਜ ਹੋ ਜਾਣ ਤੇ ਫਰੂਟਸ ਆਪੇ ਚੇਂਜ ਹੋ ਜਾਂਦੇ ਆ। ਬੀਜ ਜਦੋਂ ਬਦਲ ਗਿਆ, ਜੜ ਚੇਂਜ ਹੋ ਗਈ, ਤਾਂ ਰਿਜ਼ਲਟ ਵੀ ਆਪਣੇ ਆਪ ਹੀ ਚੇਂਜ ਹੋ ਜਾਣਾ ਨਾ। ਪਹਿਲਾਂ ਜਿਸ ਨਜ਼ਰੀਏ ਨੂੰ ਲੈ ਕੇ ਜ਼ਿੰਦਗੀ ਜੀ ਰਹੇ ਸੀ, ਉਹ ਨਜ਼ਰੀਆ ਹੀ ਚੇਂਜ ਹੋ ਗਿਆ ਤੇ ਆਊਟਕਮ ਵੀ ਚੇਂਜ ਹੋ ਜਾਣੀ ਆ ਉਹਦੀ। ਤੋ ਇਸ ਕਰਕੇ ਹੁਣ ਚਿੰਤਾ ਚਲੀ ਗਈ ਹੈ, ਦੂਰ ਹੋ ਗਈ ਹੈ। ਮਨ ਤਨ ਵਸਿਆ ਹਰ ਪ੍ਰਭ ਸੋਈ, ਕਲ ਕਲੇਸ਼ ਕਿਛ ਵਿਘਨ ਨਾ ਹੋਈ। ਜਦੋਂ ਗੁਰੂ ਦੇ ਲੜ ਲੱਗੇ, ਮਨ ਅਤੇ ਤਨ ਦੇ ਵਿੱਚ, ਮੰਮਾ ਨੰਨੇ ਨੂੰ ਸਿਹਾਰੀ, ਤੱਤਾ ਨੰਨੇ ਨੂੰ ਸਿਹਾਰੀ, ਤਨ ਦੇ ਵਿੱਚ, ਇਹ ਗੁਰਬਾਣੀ ਦੇ ਗ੍ਰਾਮੈਟੀਕਲੀ ਅਰਥ ਕਰਨ ਦੇ ਵੇਲੇ ਇਹ ਚੀਜ਼ਾਂ ਸਹਾਈ ਹੁੰਦੀਆਂ ਨੇ। ਮਨ ਦੇ ਵਿੱਚ ਤੇ ਤਨ ਦੇ ਵਿੱਚ ਵਾਹਿਗੁਰੂ ਵਸ ਗਿਆ। ਜਦੋਂ ਗੁਰੂ ਦੇ ਲੜ ਲੱਗੇ, ਕਲ ਕਲੇਸ਼ ਕਿਛ ਵਿਘਨ ਨਾ ਹੋਈ। ਕਲਾ ਕਲੇਸ਼ ਤੇ ਕੋਈ ਵਿਘਨ ਹੁਣ ਹੁੰਦਾ ਹੀ ਨਹੀਂ ਹੈ। ਜ਼ਿਆਦਾਤਰ ਦੁਨੀਆ ਕੀ ਕਰਦੀ ਹੈ, ਧਿਆਨ ਦੇਣਾ, ਆਪਣੇ ਮਨਾਂ 'ਚ ਝਾਤੀ ਮਾਰ ਕੇ ਦੇਖ ਲਿਓ। ਸਾਨੂੰ ਅਜੇ ਕੋਈ ਵਿਘਨ ਲੱਗਿਆ ਵੀ ਨਹੀਂ, ਅਜੇ ਕੋਈ ਔਖਾ ਸਮਾਂ ਆਇਆ ਵੀ ਨਹੀਂ, ਬੰਦਾ ਆਪਣੇ ਡਰ ਦੇ ਨਾਲ ਹੀ ਡਰੀ ਜਾਂਦਾ ਹੈ, ਇੱਦਾਂ ਨਾ ਹੋ ਜਾਏ, ਉੱਦਾਂ ਨਾ ਹੋ ਜਾਏ। ਕੁਝ ਹੋਇਆ ਵੀ ਨਹੀਂ, ਉਹ ਡਰ ਦੇ ਨਾਲ ਡਰਨ ਵਾਲਾ ਕੀ ਕਰਦਾ ਵੀ ਇਹ ਤੋਂ ਬਚੀਏ ਕਿੱਦਾਂ। ਅੱਜ ਕੱਲ੍ਹ ਤੇ ਸੋਸ਼ਲ ਮੀਡੀਆ ਤੇ ਦੇਖੋਗੇ ਤਰ੍ਹਾਂ ਤਰ੍ਹਾਂ ਦੀਆਂ ਵਿਧੀਆਂ ਦੱਸ ਰਿਹਾ, ਔਨਲਾਈਨ ਤੁਸੀਂ ਚੀਜ਼ ਨੂੰ ਮੰਗਾ ਸਕਦੇ ਆ। ਕਈ ਪਹਿਲਾਂ ਹੀ ਲਿਆ ਕੇ ਕੋਈ ਉਂਗਲੀ 'ਚ ਪਹਿਨ ਲੈਣਗੇ, ਕੋਈ ਇੱਥੇ ਪਹਿਨ ਲੈਣਗੇ, ਕੋਈ ਗਲ 'ਚ ਪਹਿਨ ਲੈਣਗੇ, ਕੋਈ ਘਰ ਦੇ ਆਪਣੇ ਗੇਟ 'ਤੇ ਲਗਾ ਦੇਣਗੇ। ਬਾਅਦ 'ਚ ਆਪਣੇ ਮਨ ਨੂੰ ਆਪ ਹੀ ਜਵਾਬ ਦੇ ਦਿੰਦੇ ਆ ਵੀ ਚਲੋ ਬਚ ਗਿਆ, ਆਪਾਂ ਆਹ ਚੀਜ਼ ਲਗਾ ਦਿੱਤੀ ਸੀ, ਕੁਝ ਹੋਣਾ ਵੀ ਨਹੀਂ ਸੀ। ਉਹ ਮਨ ਨੇ ਹੀ ਸਵਾਲ ਪੈਦਾ ਕੀਤਾ, ਮਨ ਨੇ ਹੀ ਸਾਰੀ ਖੇਡ ਰਚ ਦਿੱਤੀ, ਚੀਜ਼ ਲੈ ਲਈ, ਮਰਚ ਮਨ ਨੇ ਆਪਣੇ ਆਪ ਹੀ ਮੰਨ ਲਿਆ ਵੀ ਠੀਕ ਹੈ ਕੰਮ। ਇਹਨਾਂ ਦੇ ਵਿੱਚ ਇਨਸਾਨ ਉਲਝਿਆ ਹੋਇਆ, ਕਿਸੇ ਨੇ ਨਹੀਂ ਉਲਝਾਇਆ ਹੋਇਆ, ਉਹਦੇ ਮਨ ਨੇ ਹੀ ਉਸ ਨੂੰ ਉਲਝਾਇਆ ਹੋਇਆ। ਜਦੋਂ ਗੁਰੂ ਦੇ ਲੜ ਲੱਗ ਗਏ, ਗੱਲਾਂ ਜੀਆਂ ਸਪਸ਼ਟ ਹੋ ਗਈਆਂ। ਹੁਣ ਕਹਿੰਦੇ ਵੀ ਚੱਕਰ ਹੀ ਕੋਈ ਨਹੀਂ, ਕਾਲ ਕਲੇਸ਼ ਕਿਸ ਵਿਘਨ ਨਾ ਹੋਈ। ਵਿਘਨ ਹੈ ਹੀ ਕੋਈ ਨਹੀਂ ਹੈ, ਹੁੰਦਾ ਹੀ ਨਹੀਂ ਹੈ ਕੋਈ। ਸਦਾ ਸਦਾ ਪ੍ਰਭ ਜੀ ਕੈ ਸੰਗ, ਉਤਰੀ ਮੈਲ ਨਾਮ ਕੈ ਰੰਗ। ਸਦਾ ਸਦਾ ਵਾਹਿਗੁਰੂ ਆਪਣੀ ਜਿੰਦ ਦੇ ਨਾਲ ਵਸਦਾ ਦਿਸਦਾ। ਜਿਵੇਂ ਕਈ ਲੋਕ ਕਹਿੰਦੇ ਆ ਨਾ ਫਲਾਣੀ ਜਗ੍ਹਾ ਭਾਰੀ ਆ, ਇਦਾਂ ਦੀ ਜਗ੍ਹਾ ਉੱਥੇ ਇਦਾਂ ਆ, ਜਾਂ ਕਈ ਜਗ੍ਹਾ ਨੂੰ ਹੌਂਟਡ ਕਿਹਾ ਜਾਂਦਾ। ਜਿਹੜਾ ਵਾਹਿਗੁਰੂ ਦੇ ਨਾਮ ਨਾਲ ਜੁੜ ਗਿਆ ਉਹ ਕਹਿੰਦਾ ਵੀ ਰੱਬ ਕਿੱਥੇ ਨਹੀਂ ਦੱਸੋ, ਪਰਮਾਤਮਾ ਹਰ ਇੱਕ ਜਗ੍ਹਾ ਤੇ ਆ। ਜਦੋਂ ਉਹ ਹਰ ਇੱਕ ਜਗ੍ਹਾ ਤੇ ਆ, ਫਿਰ ਕਿਹੜੀ ਜਗ੍ਹਾ ਹੌਂਟਡ ਹੋ ਗਈ, ਕਿਹੜੀ ਜਗ੍ਹਾ ਭਾਰੀ ਹੋ ਗਈ? ਅਸੀਂ ਤਾਂ ਉਹਦੇ ਨਾਲ ਜੁੜੇ ਹੋਏ ਹਾਂ। ਸੋ ਉਹਦੇ ਅੰਦਰੋਂ ਚੀਜ਼ ਲੰਘ ਇਹ ਨਿਕਲ ਗਈਆਂ ਚੀਜ਼ਾਂ। ਸਦਾ ਸਦਾ ਪ੍ਰਭ ਜੀ ਕੈ ਸੰਗ, ਸਦਾ ਹੀ ਰੱਬ ਹੀ ਨਾਲ ਵਸ ਰਿਹਾ ਹੈ, ਉਹ ਸੱਚ ਨਾਲ ਜੁੜ ਗਏ ਹਾਂ। ਉਤਰੀ ਮੈਲ ਨਾਮ ਕੈ ਰੰਗ। ਰੰਗ ਦਾ ਅਰਥ ਹੁੰਦਾ ਪਿਆਰ। ਰੰਗ ਦੋ ਅਰਥਾਂ ਚ ਆਏਗਾ, ਇੱਕ ਕਲਰ, ਕਿਸੇ ਕਲਰ ਦੀ ਗੱਲ ਕਰਦੇ ਆ ਰੰਗ ਸ਼ਬਦ, ਦੂਜਾ ਪਿਆਰ। ਵਾਹਿਗੁਰੂ ਦੇ ਪਿਆਰ ਦੇ ਨਾਮ ਦੇ ਰੰਗ ਵਿੱਚ ਲੱਗੇ ਹੋਏ ਆ, ਮੈਲ ਲਹਿ ਗਈ ਮਨ ਦੀ। ਚਰਨ ਕਮਲ ਸਿਉ ਲਾਗੋ ਪਿਆਰ, ਬਿਨਸੇ ਕਾਮ ਕ੍ਰੋਧ ਅਹੰਕਾਰ। ਗੁਰੂ ਦੇ ਲੜ ਲੱਗ ਕੇ ਸਾਡਾ ਪਿਆਰ ਵਾਹਿਗੁਰੂ ਜੀ ਦੇ ਚਰਨ ਕਮਲਾਂ ਨਾਲ ਲੱਗ ਗਿਆ ਤੇ ਅੰਦਰੋਂ ਬਿਨਸ ਗਏ, ਦੂਰ ਹੋ ਗਏ। ਕਾਮ, ਕ੍ਰੋਧ, ਅਹੰਕਾਰ, ਇਹ ਜਿਹੜੇ ਵਿਸ਼ੇ ਸੀ ਇਹ ਅੰਦਰੋਂ ਦੂਰ ਹੋ ਗਏ ਹਨ। ਪ੍ਰਭ ਮਿਲਣ ਕਾ ਮਾਰਗ ਜਾਣਾ, ਭਾਏ ਭਗਤ ਹਰ ਸਿਉ ਮਨ ਮਾਨਾ। ਗੁਰੂ ਦੇ ਲੜ ਲੱਗ ਕੇ ਵਾਹਿਗੁਰੂ ਜੀ ਨੂੰ ਮਿਲਣ ਦਾ ਅਸਲ ਰਸਤਾ ਪਤਾ ਲੱਗ ਗਿਆ। ਭਾਏ ਭਗਤ, ਪ੍ਰੇਮਾ ਭਗਤੀ ਦੇ ਵਿੱਚ ਮਨ ਮੰਨ ਗਿਆ। ਫੋਰਸਫੁਲੀ ਨਹੀਂ ਮਨ ਲਾਉਣਾ ਪੈਂਦਾ, ਮਨ ਉਹ ਚੀਜ਼ ਨੂੰ ਰਿਅਲਾਈਜ਼ ਕਰ ਗਿਆ ਵੀ ਇਹ ਠੀਕ ਹੈ, ਆਪਣੇ ਆਪ ਹੀ ਫਿਰ ਉਧਰ ਨੂੰ ਚੱਲ ਪੈਂਦਾ ਹੈ। ਸੁਣ ਸੱਜਣ ਸੰਤ ਮੀਤ ਸੁਹੇਲੇ, ਨਾਮ ਰਤਨ ਹਰ ਅਗਾਹ ਤੋਲੇ। ਅਖੀਰਲੀਆਂ ਪੰਕਤੀਆਂ 'ਚ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਹੇ ਸੱਜਣ, ਹੇ ਸੰਤ, ਹੇ ਗੁਰਮੁਖੋ, ਰੱਬ ਦੇ ਰਸਤੇ ਤੇ ਚੱਲਣ ਵਾਲਿਓ, ਇਹ ਗੱਲ ਨੂੰ ਧਿਆਨ ਨਾਲ ਸੁਣ ਲਓ, ਆਪਾਂ ਸੁਖੀ ਹੋ ਜਾਵਾਂਗੇ। ਉਹ ਬੰਦਾ ਸੁਖੀ ਹੋ ਜਾਂਦਾ ਹੈ ਜਿਹੜਾ ਬੇਅੰਤ ਪ੍ਰਭੂ ਜੀ ਦੇ ਨਾਮ ਦੇ ਰਤਨ ਨਾਲ ਜੁੜ ਜਾਂਦਾ ਹੈ। ਉਹ ਅਤੋਲ ਹੈ, ਅਗਾਹ ਹੈ, ਭਾਵ ਬੇਅੰਤ ਹੈ। ਉਹਦੇ ਗੁਣਾਂ ਨੂੰ, ਉਹਦੀਆਂ ਬਰਕਤਾਂ ਨੂੰ, ਬਖਸ਼ਿਸ਼ਾਂ ਨੂੰ ਗਿਣ ਕੇ ਬਿਆਨ ਨਹੀਂ ਕੀਤਾ ਜਾ ਸਕਦਾ ਹੈ। ਸਦਾ ਸਦਾ ਪ੍ਰਭ ਗੁਣ ਨਿਧ ਗਾਈਐ, ਕਹੋ ਨਾਨਕ ਵਡ ਭਾਗੀ ਪਾਈਐ। ਗੁਰੂ ਦੇ ਲੜ ਲੱਗ ਕੇ ਸਦਾ ਸਦਾ ਹੀ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਨੂੰ ਗਾਇਆ ਜਾਂਦਾ ਹੈ, ਗਾਇਆ ਜਾ ਸਕਦਾ ਹੈ, ਪਰ ਇਹ ਬਖਸ਼ਿਸ਼ ਵੱਡੇ ਭਾਗਾਂ ਨਾਲ ਮਿਲਦੀ ਹੈ। ਅਖੀਰ ਤੇ ਗੁਰੂ ਸਾਹਿਬ ਸ਼ਬਦ ਕਿਤੇ ਵੀ ਸੰਪੂਰਨ ਕਰ ਗਏ ਨੇ, ਇੱਥੇ ਕਰਦੇ ਨੇ ਵੀ ਉਹਦੀ ਕਿਰਪਾ ਨਾਲ ਜਾਂ ਭਾਗਾਂ ਨਾਲ ਸ਼ਬਦ ਵਰਤ ਦਿੰਦੇ ਨੇ, ਤਾਂ ਜੋ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਹੰਕਾਰ ਨਾ ਆਵੇ ਵੀ ਅਸੀਂ ਤਾਂ ਜੁੜੇ ਹੋਏ ਹਾਂ। ਉਹ ਫਿਰ ਮਹਾਰਾਜ ਤਾਂ ਇੱਥੇ ਲਿਆ ਕੇ ਗੱਲ ਖਤਮ ਕਰਦੇ ਨੇ ਵੀ ਉਹਦੀ ਬਖਸ਼ਿਸ਼ ਨਾਲ ਹੁੰਦਾ ਭਾਈ, ਅਰਦਾਸ ਕਰਿਆ ਕਰੋ, ਬੇਨਤੀ ਕਰਿਆ ਕਰੋ। ਜਿਹੜੇ ਟੁੱਟੇ ਹੋਏ ਨੇ ਉਹਨਾਂ ਦੇ ਅੰਦਰ ਹੀਨ ਭਾਵਨਾ ਨਾ ਆਵੇ, ਉਹਨਾਂ ਨੂੰ ਵੀ ਕਿਹਾ ਭਾਈ ਭਾਗਾਂ ਨਾਲ ਹੁੰਦਾ, ਅਰਦਾਸ ਕਰਿਆ ਕਰੋ, ਤੁਹਾਡੇ ਕਰਮਾਂ 'ਚ ਆ ਜਾਏਗਾ।
ਤੋ ਇੱਥੇ ਆ ਕੇ ਸ਼ਬਦ ਦੀ ਸੰਪੂਰਨਤਾ ਹੈ। ਗੁਰੂ ਦੇ ਲੜ ਲੱਗਿਆਂ ਤੇ ਹੀ ਆਤਮਿਕ ਜੀਵਨ ਦੀ ਸੋਝੀ ਪੈਂਦੀ ਹੈ। ਗੁਰੂ ਸਮੁੱਚੇ ਜੀਵਨ ਨੂੰ ਪ੍ਰਕਾਸ਼ਮਾਨ ਕਰਦਾ ਹੈ। ਗੁਰੂ ਸੈਲਫ ਡਿਸਪਲਿਨ ਸਿਖਾ ਦਿੰਦਾ ਹੈ, ਜਿਸ ਦੇ ਨਾਲ ਤਨ ਵੀ ਮਨ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਸਤਿਗੁਰੂ ਰਹਿਮਤ ਕਰਨ, ਗੁਰੂ ਦੇ ਉਪਦੇਸ਼ ਮੁਤਾਬਕ ਆਪਾਂ ਚੱਲ ਸਕੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਕਿਰਪਾ।